ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੇਲੇੋਂ ਨਿਕਲਦੇ ਸ਼ੇਰ ਕਾਂਢ 15ਵਾਂ ਦੱਖਣ ਪੂਰਬ ਮੈਂ ਲੁੱਟੀ ਸੁੱਧ ਸਿੰਘਣ ਦਈ ਗਵਾਏ ਖਾਲਸਾ ਜੀ ਜਿਹੜੀਆਂ ਮੱਲਾਂ ਮਾਰਨ ਅਸੀਂ ਨਿਕਲ ਰਹੇ ਹਾਂ ਜਦੋਂ ਹੀ ਅਬਦਾਲੀ ਨੂੰ ਇਹਨਾਂ ਦਾ ਪਤਾ ਲੱਗੇਗਾ ਉਹ ਇੱਧਰ ਚੜ੍ਹਾਈ ਕਰੇਗਾ ਕਿਉਂ ਨਾ ਪਹਿਲਾਂ ਸਾਰੇ ਪਰਿਵਾਰ ਤੇ ਬਾਲ ਬੱਚੇ ਮਾਲਵੇ ਵੱਲ ਛੱਡ ਆਈਏ ਬਾਬਾ ਸ਼ਾਮ ਸਿੰਘ ਨਰਲੇ ਵਾਲਿਆਂ ਨੇ ਜੰਡਿਆਲੇ ਉੱਤੇ ਚੜ੍ਹਾਈ ਕਰਨ ਦੀ ਤਿਆਰੀ ਕਰ ਰਹੇ ਸਿੰਘਾਂ ਨੂੰ ਕਿਹਾ ਸਿੰਘਾਂ ਨੂੰ ਆਕਲਦਾਸ ਦੀ ਉਸ ਚਿੱਠੀ ਬਾਰੇ ਪਤਾ ਲੱਗ ਗਿਆ ਸੀ ਜੋ ਉਸ ਨੇ ਅਬਦਾਲੀ ਵੱਲ ਕੱਲੀ ਸੀ ਤੁਸੀਂ ਠੀਕ ਕਹਿੰਦੇ ਹੋ ਬਾਬਾ ਜੀ ਪਠਾਣਾ ਦਾ ਜਦ ਸਾਡੇ ਤੇ ਜੋਰ ਨਹੀਂ ਚੱਲਦਾ ਤਾਂ ਉਹ ਸਾਰਾ ਗੁੱਸਾ ਸਿੱਖ ਪਰਿਵਾਰਾਂ ਉੱਤੇ ਕੱਢਦੇ ਹਨ ਸਰਦਾਰ ਜੱਸਾ ਸਿੰਘ ਨੇ ਬਾਬਾ ਜੀ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ ਸਿੰਘਾਂ ਨੇ ਸਾਰਾ ਵਹੀਰ ਇਕੱਠਾ ਕੀਤਾ ਤੇ ਮਾਲਵੇ ਵੱਲ ਚਾਲਾ ਪਾ ਦਿੱਤਾ ਨਾਲ ਹੀ ਕੁਝ ਸਿੰਘਾਂ ਦੇ ਮਨ ਵਿੱਚ ਇਹ ਵੀ ਸੀ ਕਿ ਉਹ ਜਾਂਦੇ ਜਾਂਦੇ ਨਰੰਜਨੀਗਹਿਮੰਤ ਨੂੰ ਸੋਧ ਜਾਣ ਪਰ ਨਾਲ ਦੇ ਸਿੰਘਾਂ ਨੇ ਕਿਹਾ ਕਾਬਲੀ ਕੁੱਤਾ ਸ਼ਿਕਾਰ ਲਈ ਕਾਬਲੋਂ ਚੱਲ ਪਿਆ ਹੈ ਸੋ ਸਾਨੂੰ ਪਹਿਲਾਂ ਵਹੀਰ ਵੱਲੋਂ ਵਿਲੇ ਹੋ ਜਾਣਾ ਚਾਹੀਦਾ ਹੈ ਤਦੋਂ ਹੀ ਇੱਕ ਸੁਈਆ ਸਿੰਘ ਆਇਆ ਖਾਲਸਾ ਜੀ ਅਫਦਾਲੀ ਨੇ ਕਾਬਲੋਂ ਨਹੀਂ ਤੁਰਨਾ ਉਹ ਤਾਂ ਸਿੰਧ ਪਾਰ ਕਰ ਆਇਆ ਹੈ ਸਿੰਘਾਂ ਨੂੰ ਇਸ ਬਾਰੇ ਪਹਿਲਾਂ ਖਬਰ ਨਹੀਂ ਸੀ ਉਹ ਤਾਂ ਇਹ ਸੋਚ ਰਹੇ ਸਨ ਕਿ ਕਿਤੇ ਸ਼ਾਹ ਨੇ ਹਜੇ ਕਾਬਲੋਂ ਗੂਚ ਕਰਨਾ ਹੈ ਫੇਰ ਸਾਨੂੰ ਪਹਿਲਾਂ ਟੱਬਰਾਂ ਵਾਲਾ ਮੋਰਚਾ ਮਾਰ ਲੈਣਾ ਚਾਹੀਦਾ ਹੈ ਜੰਡਿਆਲੇ ਤੇ ਅਬਦਾਲੀ ਨੂੰ ਫੇਰ ਇਸ ਜ਼ਿੰਮੇਵਾਰੀ ਤੋਂ ਵਿਹਲੇ ਹੋ ਕੇ ਟਕਰਾਂਗੇ ਬਾਬਾ ਸ਼ਾਮ ਸਿੰਘ ਬੋਲੇ ਸਤਿਵਚਨ ਬਾਬਾ ਜੀ ਆਖਦੇ ਆਂ ਬਾਕੀ ਸਿੰਘਾਂ ਨੇ ਹੰਗਾਰਾ ਭਰਿਆ ਤੇ ਵਹੀਰ ਮਾਲਵੇ ਕੰਨੀ ਤੁਰ ਪਿਆ ਜੰਡਿਆਲੇ ਜਾਣ ਦੀ ਥਾਂ ਸਿੱਖ ਹੁਣ ਸਤਲੋਜ ਨੂੰ ਹੋਤਰੇ ਉਹਨਾਂ ਦਾ ਇਰਾਦਾ ਸੀ ਕਿ ਪਰਿਵਾਰਾਂ ਵਿਚਲੇ ਮਾਈਆਂ ਬੁੱਢਿਆਂ ਤੇ ਬੱਚਿਆਂ ਨੂੰ ਬਰਨਾਲੇ ਪਾਰ ਮਾਲਵੇ ਵਿੱਚ ਬਰਾਣਾ ਦੇ ਇਲਾਕੇ ਤੱਕ ਛਾਡ ਆਉਣ ਪਰ ਫਿਰ ਵੀ ਕੁਝ ਸਿੰਘਾਂ ਨੇ ਬਾਬਾ ਜੱਸਾ ਸਿੰਘ ਰਾਮਗੜੀਏ ਦੀ ਅਗਵਾਈ ਵਿੱਚ ਜੰਡਿਆਲੇ ਨੂੰ ਘੇਰਾ ਪਾ ਲਿਆ ਸਿੰਘਾਂ ਨੂੰ ਜੰਡੇਆਲੇ ਵਾਲਿਆਂ ਤੇ ਗੁੱਸਾ ਸੀ ਵੀ ਬਹੁਤ ਸਿਰਫ ਇਸ ਕਰਕੇ ਨਹੀਂ ਕਿ ਉਹ ਸਿੰਘਾਂ ਦੀਆਂ ਮੁਖਬਰੀਆਂ ਕਰਦੇ ਸਨ ਤੇ ਮੁਗਲਾਂ ਨੂੰ ਸਿੰਘਾਂ ਦੇ ਪਰਿਵਾਰਾਂ ਦਾ ਪਤਾ ਦਿੰਦੇ ਸਨ ਸਗੋਂ ਇਹਨਾਂ ਦੁਸ਼ਤਾਂ ਨੇ ਸਾਖੀਆਂ ਘੜੀਆਂ ਸਨ ਜਿਨ੍ਹਾਂ ਵਿੱਚ ਪਹਿਲੇ ਸਤਿਗੁਰੂ ਤੇ ਛੇਵੇਂ ਸਤਿਗੁਰਾਂ ਬਾਰੇ ਘਟਿਆ ਗੱਲਾਂ ਲਿਖੀਆਂ ਗਈਆਂ ਸਨ ਪੰਥ ਨਾਲੋਂ ਵੱਖ ਹੋ ਕੇ ਪਹਿਲਾਂ ਇਹ ਜ਼ਕਰੀਏ ਤੇ ਮੀਰ ਮੰਨੂ ਦੇ ਤਾਬੇਦਾਰ ਰਹੇ ਤੇ ਹੁਣ ਅਹਿਮਦ ਸ਼ਾਹ ਨਾਲ ਗੰਢ ਟੁੱਪ ਕਰ ਲਈ ਸੋ ਇਹਨਾਂ ਨੂੰ ਸਾਬਕ ਸਿਖਾਉਣਾ ਬਹੁਤ ਜ਼ਰੂਰੀ ਸੀ ਕੁਝ ਪਲਾਂ ਵਿੱਚ ਹੀ ਸ਼ਹਿਰ ਦਾ ਵੱਡਾ ਹਿੱਸਾ ਸਿੰਘਾਂ ਨੇ ਲੁੱਟ ਲਿਆ। ਆਕਲਦਾਸ ਨੇ ਕਿਲੇ ਵਿੱਚ ਸ਼ਰਨ ਲੈ ਲਈ ਤੇ ਵੱਡੀ ਸੁਰੱਖਿਆ ਟੁਕੜੀ ਦਰਵਾਜ਼ਿਆਂ ਤੇ ਅੰਦਰ ਤਣਾਤ ਕਰ ਦਿੱਤੀ। ਸਿੰਘ ਕਾਫੀ ਚਿਰ ਘੇਰਾ ਪਾ ਕੇ ਬੈਠੇ ਰਹੇ ਤੇ ਕਿਲੇ ਅੰਦਰ ਵੜਨ ਦੀਆਂ ਵਿਉਂਤਾਂ ਕਰਦੇ ਰਹੇ। ਪਰ ਤਦੋਂ ਹੀ ਆਕਲਦਾਸ ਨੇ ਐਸਾ ਕੁਚੀਲ ਕੰਮ ਕੀਤਾ ਜਿਸ ਦੀ ਸਿੰਘਾਂ ਨੂੰ ਆਸ ਨਹੀਂ ਸੀ। ਨਰਨਜਨੀਆ ਮਹੰਤ ਨੇ ਆਪਣੇ ਮੁਸਲਮਾਨ ਸਿਪਾਹੀਆਂ ਤੋਂ ਗਾਵਾ ਹਲਾਲ ਕਰਵਾਈਆਂ ਤੇ ਕਿਲੇ ਦੀਆਂ ਕੰਧਾਂ ਤੇ ਚਾਰੇ ਪਾਸੇ ਲਮਕਾ ਦਿੱਤੀਆਂ। ਗੀਦੀ ਕਿਤੋਂ ਦਾ ਸਰਦਾਰ ਜੱਸਾ ਸਿੰਘ ਰਾਮਗੜੀਆ ਬੋਲੇ ਖਾਲਸਾ ਜੀ ਇਹ ਸਾਡੀ ਦਸ਼ਮਣੀ ਦੇ लायक ਵੀ ਨਹੀਂ ਲੜਿਆ ਵੀ ਕਿਸੇ ਅਸੂਲਾਂ ਤੇ ਖਲੁੱਤੇ ਨਾਲ ਜਾ ਸਕਦਾ ਹੈ ਜੋ ਕਮੀਨੀਆਂ ਤੇ ਘਟੀਆਂ ਚਾਲਾਂ ਤੇ ਹੀ ਆ ਜਾਵੇ ਉਸ ਨਾਲ ਕੀ ਲੜਿਆ ਜਾਵੇ ਚੱਕ ਲੋ ਕੇਰਾ ਇਹਨੂੰ ਅਕਾਲ ਪੁਰਖ ਆਪ ਦੇਖੇਗਾ ਜੇ ਅਸੀਂ ਕੁਛੇਰ ਹੋਰ ਬੈਠੇ ਰਹੇ ਤਾਂ ਇਹ ਗੀਦੀ ਹੋਰ ਪਾਪ ਕਰੇਗਾ ਕਹਿੰਦੇ ਆ ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦਾ ਜੰਡਿਆਲੋਂ ਕੇਰਾ ਚੁਕਾ ਦਿੱਤਾ ਕੁਝ ਸਮੇਂ ਮਗਰੋਂ ਹੀ ਉਹ ਮਾਲਵੇ ਵੱਲ ਜਾ ਰਹੇ ਸਿੱਖ ਫੀਰ ਨਾ ਰਲ ਗਏ ਅਹਿਮਦ ਸ਼ਾਹ ਨੂੰ ਜੰਡੇਆਲੇ ਵਾਲੇ ਨਿਰੰਝਨੀਏ ਮਹੰਤ ਆਕਲਦਾਸ ਦੀ ਦੂਜੀ ਚਿੱਠੀ ਮਿਲੀ ਕਿ ਸਿੰਘ ਜੰਡੇਆਲੇ ਨੂੰ ਘੇਰਾ ਪਾਉਣ ਆ ਰਹੇ ਹਨ ਤਾਂ ਉਹ ਜਲਦੀ ਨਾਲ ਅੰਮ੍ਰਿਤਸਰ ਦੀ ਥਾਂ ਜੰਡੇਆਲੇ ਪਹੁੰਚਿਆ ਇੱਥੇ ਆ ਕੇ ਉਸ ਨੂੰ ਪਤਾ ਲੱਗਾ ਕਿ ਸਿੰਘ ਤਾਂ ਇੱਥੋਂ ਚਲੇ ਗਏ ਹਨ ਕੰਬਖਤ ਅਫਦਾਲੀ ਖੱਬੇ ਹੱਥ ਉੱਤੇ ਜ਼ੋਰ ਨਾਲ ਸੱਜੇ ਦੀ ਮੁੱਠੀ ਮਾਰਦਿਆਂ ਬੋਲਿਆ ਪਤਾ ਕਰੋ ਕਿ ਉਹ ਕਿੱਧਰ ਗਏ ਹਨ ਫੌਜਦਾਰਾਂ ਨੇ ਸੂਈਏ ਦੜਾਈ ਤੇ ਨਾਲੇ ਮਹੰਤ ਨੂੰ ਕਹੋ ਕਿ ਸਾਡੇ ਆਉਣ ਦਾ ਨਜ਼ਰਾਨਾ ਪੇਸ਼ ਕਰੇ ਨਰੰਜਨੀng ਮਹਾਂਤ ਤੋਂ 3 ਲੱਖ ਨਜ਼ਰਾਨਾ ਲੈ ਕੇ ਅਬਦਾਲੀ ਨੇ ਨਜੀਬ ਖਾਨ ਨੂੰ ਇਸ਼ਾਰਾ ਕੀਤਾ ਤੇ ਅਫਗਾਨਾਂ ਨੇ ਲਸ਼ਕਰ ਅੰਮ੍ਰਿਤਸਰ ਵੱਲ ਮੋੜ ਲਿਆ ਨਜੀਬ ਖਾਨ ਨੂੰ ਪਤਾ ਲੱਗ ਗਿਆ ਸੀ ਕਿ ਅਬਦਾਲੀ ਆਪਣੀ ਪਹਿਲੀ ਮਿੱਥੀ ਤਰਕੀਬ ਨੂੰ ਨੇਪਰੇ ਚਾੜਨਾ ਚਾਹੁੰਦਾ ਹੈ ਜੰਡਿਆਲੇ ਤਾਂ ਉਹ ਕਾਲੀ ਨਾਲ ਸਿੱਖਾਂ ਨੂੰ ਖਤਮ ਕਰਨ ਲਈ ਹੀ ਆਇਆ ਸੀ ਦੁਰਾਨੀ ਫੌਜਾਂ ਨੇ ਅੰਮ੍ਰਿਤਸਰ ਆ ਉਤਾਰਾ ਕੀਤਾ ਸਿੰਘਾਂ ਦੇ ਕਿਲੇ ਰਾਮਰੌਣੀ ਵਿੱਚ ਅਬਦਾਲੀ ਦੇ ਲਸ਼ਕਰ ਨੇ ਡੇਰੇ ਲਾ ਲਏ ਅਬਦਾਲੀ ਨੇ ਆਪਣੇ ਚਨੰਦਾ ਫੌਜਦਾਰ ਇਕੱਠੇ ਕੀਤੇ ਤੇ ਬੋਲਿਆ ਜਿੰਨੀਆਂ ਵੀ ਇਹਨਾਂ ਦੀਆਂ ਪੁਰਾਤਨੇ ਮਾਰਤਾ ਹਨ ਇਹਨਾਂ ਦੇ ਗੁਰੂਆਂ ਦੇ ਘਰ ਕੋਟ ਅਸਥਾਨ ਜੋ ਵੀ ਹਨ ਸਭ ਮਿੱਟੀ ਵਿੱਚ ਮਿਲਾ ਦਿਓ ਹੁਕਮ ਦਿੱਤਾ ਮੀਲ ਹੋਈ ਤੇ ਪਠਾਨਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਟਾਉਣਾ ਸ਼ੁਰੂ ਕਰ ਦਿੱਤਾ ਅਬਦਾਲੀ ਆਪਣੇ ਅੰਗ ਰੱਖਿਆਕ ਦਸਤੇ ਨਾਲ ਦਰਬਾਰ ਸਾਹਿਬ ਵੱਲ ਆਇਆ ਉਹ ਥੜਾ ਸਾਹਿਬ ਵਾਲੇ ਪਾਸਿਓਂ ਖਲੋ ਕੇ ਅੰਮ੍ਰਿਤਸਰ ਸਾਹਿਬ ਨੂੰ ਦੇਖ ਰਿਹਾ ਸੀ ਇਹੀ ਹੈ ਨਾ ਇਹਨਾਂ ਦਾ ਸਭ ਤੋਂ ਮੁਕੱਦਸ ਸਥਾਨ ਇੱਥੋਂ ਹੀ ਤਾਕਤ ਮਿਲਦੀ ਹੈ ਇਹਨਾਂ ਨੂੰ ਜੀ ਹਜ਼ੂਰ ਨਜੀਬ ਖਾਂ ਬੋਲਿਆ ਸਾਰੀ ਫੌਜ ਨੂੰ ਹੁਕਮ ਚਾੜ ਦਿਓ ਕਿ ਘੋੜਿਆਂ ਦੀ ਸਾਰੀ ਲਿੱਦ ਇਸ ਤਾਲ ਵਿੱਚ ਸੁੱਟੀ ਜਾਏ ਹਲਾਲ ਕੀਤੀਆਂ گاਵਾਂ ਦੀ ਖੱਲ ਹੱਡੀਆਂ ਮਿਜ ਤੇ ਬਾਕੀ ਸਾਰੀ ਰਹਿਣ ਖੁੰਦ ਵੀ ਇੱਥੇ ਹੀ ਪਾਈ ਜਾਵੇ ਇਸ ਤਾਲ ਨੂੰ ਪੂਰੀ ਤਰ੍ਹਾਂ ਭਰ ਦਿਓ ਢਾਈਆਂ ਗਈਆਂ ਇਮਾਰਤਾਂ ਦਾ ਸਾਰਾ ਮਲਬਾ ਇੱਥੇ ਲਿਆ ਕੇ ਛੱਟੋ ਜੇ ਫੇਰ ਵੀ ਪੂਰਿਆ ਨਾ ਜਾਵੇ ਤਾਂ ਮਿੱਟੀ ਨਾਲ ਭਰ ਕੇ ਵਿੱਚ ਜੋ ਬੀਜ ਦਿਓ ਤੇ ਜਨਾਬ ਤਾਲ ਵਿੱਚਲਾ ਮੰਦਰ ਹਰੀ ਮੰਦਰ ਸਿੱਖਾਂ ਦਾ ਵੈਰੀ ਲਾਹੌਰ ਦਾ ਇੱਕ ਕਾਜ਼ੀ ਬੋਲਿਆ ਇਸ ਬਾਰੇ ਵੀ ਸੋਚਿਆ ਹੈ ਅਸੀਂ ਜਾਂਦੇ ਹੋਏ ਇਸ ਦਾ ਪ੍ਰਬੰਧ ਵੀ ਕਰਕੇ ਜਾਵਾਂਗੇ ਸ਼ੈਤਾਨੀ ਹਾਸਾ ਹੱਸਦਿਆਂ ਅਬਦਾਲੀ ਬੋਲਿਆ ਲਾਹੌਰ ਨੂੰ ਚਾਲਾ ਪਾਉਣ ਤੋਂ ਪਹਿਲਾਂ ਉਸ ਨੇ ਆਪਣੀ ਇੱਕ 20-25 ਹਜ਼ਾਰ ਸੈਨਿਕਾਂ ਦੀ ਟੋਲੀ ਸਿੱਖਾਂ ਦਾ ਖੁਰਾ ਲੱਭਣ ਲਈ ਭੇਜੀ ਜਿਹੜੇ ਸੂਈਏ ਪਹਿਲਾਂ ਸ਼ਾਹ ਨੇ ਸਿੱਖਾਂ ਨੂੰ ਟੋਲਣ ਭੇਜੇ ਸਨ ਉਹਨਾਂ ਦੀ ਭੇਟ ਸਿੱਖ ਸੂਈਆਂ ਨਾਲ ਹੋ ਗਈ ਤੇ ਸਿੰਘਾਂ ਨੇ ਉਹ ਪਾਰ ਬੁਲਾ ਦਿੱਤੇ ਖਬਰ ਕਿਸ ਨੇ ਲਿਆਉਣੀ ਸੀ ਸੋ ਸੂਈਆਂ ਦੀ ਖਬਰ ਲੈਣ ਲਈ ਹੋਰ ਸੂਈਏ ਭੇਜੇ ਗਏ ਲਾਹੌਰ ਬੈਠੇ ਅਬਦਾਲੀ ਨੂੰ ਵੀ ਇਹੋ ਖਬਰਾਂ ਪਹੁੰਚਦੀਆਂ ਰਹੀਆਂ ਕਿ ਫਲਾਨੀ ਥਾਂ ਸਿੱਖਾਂ ਨੇ ਪਠਾਨ ਲੁੱਟ ਲਏ ਫਲਾਨੀ ਥਾਂ ਅਫਗਾਨ ਸਿਪਾਹੀ ਮਾਰ ਦਿੱਤੇ ਅਬਦਾਲੀ ਸਿੱਖਾਂ ਤੇ ਬੁਰੀ ਤਰ੍ਹਾਂ ਖੈਚ ਚੁੱਕਾ ਸੀ ਕੀ ਇਹਨਾਂ ਨੂੰ ਕਿਸੇ ਨੇ ਸਾਹਮਣੇ ਆ ਕੇ ਲੜਨਾ ਨਹੀਂ ਸਿਖਾਇਆ ਕਦੇ-ਕਦੇ ਜਿੱਤ ਕੇ ਉਹ ਬੋਲਦਾ ਜਿਹੜਾ 20-25 ਹਜ਼ਾਰ ਦਾ ਦਸਤਾ ਸਿੱਖਾਂ ਨੂੰ ਲੱਭਣ ਤੋਰਿਆ ਸੀ ਉਹਨਾਂ ਦੀ ਝੜਪ ਜੰਗਲ ਵਿੱਚ ਸਿੱਕ ਵਹੀਰ ਦੇ ਮਗਰ ਜਾ ਰਹੀ ਸਰਦਾਰ ਜੱਸਾ ਸਿੰਘ ਰਾਮਗੜੀਏ ਦੇ ਜਥੇ ਨਾਲ ਹੋ ਗਈ ਉਹਨਾਂ ਸਿੱਖਾਂ ਨੂੰ ਮਾਰਨਾ ਜਾਂ ਮੁਕਾਬਲਾ ਤਾਂ ਕੀ ਕਰਨਾ ਸੀ ਸਗੋਂ ਆਪਣੇ ਹਥਿਆਰ ਕੋੜੇ ਖਵਾ ਕੇ ਮੁੜੇ ਹਾਰ ਕੇ ਵਾਪਸ ਆਈ ਟੁਕੜੀ ਦੇ ਸੈਨਾਪਤੀਆਂ ਦੇ ਅਫਦਾਲੀ ਨੇ ਸਿਰ ਲੋਹਾ ਦਿੱਤੇ ਲੁਧਿਆਣਾ ਪਾਰ ਕਰਕੇ ਜਦ ਸਿੰਘ ਮਲੇਰਕੋਟਲੇ ਵੱਲ ਵਧੇ ਤਾਂ ਮਲੇਰੀਏ ਨਵਾਬ ਪੀਖਨ ਖਾਨ ਨੂੰ ਜਾਪਿਆ ਕਿ ਖਾਲਸਾ ਮਲੇਰਕੋਟਲੇ ਉੱਤੇ ਹੱਲਾ ਕਰਨ ਆ ਰਿਹਾ ਹੈ ਉਸ ਨੇ ਤੁਰੰਤ ਜ਼ੈਨੇ ਨੂੰ ਸਰਹੰਦ ਖਬਰ ਪਹੁੰਚਾਈ ਸਿੱਖਾਂ ਦਾ ਇੱਕ ਵੱਡਾ ਵਹੀਰ ਸਾਡੇ ਵੱਲ ਵੱਧ ਰਿਹਾ ਹੈ ਮੈਂ ਸੁਣਿਆ ਹੈ ਕਿ ਜੱਸਾ ਕਲਾਲ ਹਰੀਸੋਂ ਪੰਗੀ ਚੜਤ ਸੋਂ ਛੋਟਾ ਜੱਸਾ ਸੋਂ ਤੇ ਹੋਰ ਵੱਡੇ ਸਰਦਾਰ ਇਸ ਵਹੀਰ ਵਿੱਚ ਹਨ ਜੇ ਤੁਸੀਂ ਮਦਦ ਲਈ ਨਾ ਪਹੁੰਚੇ ਤਾਂ ਅਸੀਂ ਬਹੁਤ ਧਿਰ ਟੈਕ ਨਹੀਂ ਸਕਾਂਗੇ ਖਬਰ ਮਿਲਦਿਆਂ ਹੀ ਜ਼ੈਨ ਖਾਂ ਤੁਰੰਤ ਮਲੇਰਕੋਟਲੇ ਵੱਲ ਤੁਰ ਪਿਆ 50000 ਤੋਂ 1 ਲੱਖ ਦਾ ਲਸ਼ਕਰ ਉਸ ਦੇ ਨਾਲ ਸੀ ਸਰਹੰਦ ਤੋਂ ਤੁਰਦਿਆਂ ਉਸ ਨੇ ਹਲਕਾਰੇ ਸੂਹ ਦੇਣ ਲਈ ਅਬਦਾਲੀ ਵੱਲ ਤੋਰ ਦਿੱਤੇ ਸ਼ਾਹ ਨੂੰ ਕਿਹਾ ਕਿ ਜਿੰਨਾ ਲੰਮਾ ਹੋ ਸਕਿਆ ਅਸੀਂ ਵਹੀਰ ਨੂੰ ਅਟਕਾ ਕੇ ਰੱਖਾਂਗੇ ਛੇਤੀ ਨਾਲ ਪਹੁੰਚੇ ਤਾਂ ਕਿ ਚਿਰ ਤੋਂ ਲਟਕਦਾ ਕੰਮ ਸਿਰੇ ਲਾਇਆ ਜਾ ਸਕੇ ਮੂਰਿਓ ਅਸੀਂ ਵਾਢਾ ਧਰ ਲਵਾਂਗੇ ਤੇ ਮਗਰੋਂ ਤੁਸੀਂ ਡੱਕਰੇ ਕਰਦੇ ਆਇਓ ਪੱਕ ਗਈ ਇਹਨਾਂ ਦੀ ਜਿੰਨੀ ਫਸਲ ਪੱਕਣੀ ਸੀ ਹੁਣ ਵਾਢੀ ਦੀ ਤਿਆਰੀ ਹੈ ਸੋ ਛੇਤੀ ਨਾਲ ਪਹੁੰਚੋ ਤਾਂ ਕਿ ਆਪਣਾ ਆਪਣਾ ਹਿੱਸਾ ਵੰਡਿਆ ਜਾ ਸਕੇ ਜਿੰਨੀ ਛੇਤੀ ਪਹੁੰਚਣਗੇ ਓਨਾ ਹੀ ਸਿੱਖਾਂ ਦਾ ਵੱਧ ਨੁਕਸਾਨ ਕਰਨ ਵਿੱਚ ਸਫਲ ਹੋਵਾਂਗੇ ਜ਼ੈਨ ਖਾਨ ਨੂੰ ਜਾਪਦਾ ਸੀ ਕਿ ਸਿੱਖ ਐਤਕੀ ਪੰਜੇ ਵਿੱਚ ਆ ਜਾਣਗੇ ਤੇ ਛੇਤੀ ਹੀ ਪੰਜਾਬ ਉੱਤੇ ਵੀ ਅਫਗਾਨੀ ਝੰਡੇ ਝੁੱਲਣਗੇ ਅਹਿਮਦ ਸ਼ਾਹ ਲਈ ਤਾਂ ਇਹ ਖਬਰ ਜਿਵੇਂ ਔੜ ਮਾਰੀ ਧਰਤੀ ਤੇ ਝੜੀ ਲੱਗ ਜਾਣ ਵਾਂਗ ਸੀ ਉਸਨੇ ਉਸੇ ਦਿਨ ਲਾਹੌਰੋਂ ਕੂਚ ਕਰ ਦਿੱਤਾ ਤੇ ਹਲਕਾਰੇ ਰਾਹੀਂ ਜ਼ੈਨ ਖਾਨ ਨੂੰ ਕਹਿ ਭੇਜਿਆ ਕਿ ਪਰਸੋਂ ਸਵੇਰੇ ਹਮਲੇ ਲਈ ਤਿਆਰ ਰਹਿਣ ਅਗਲੇ ਦਿਨ ਸਤਲੁਜ ਪਾਰ ਕਰਦਿਆਂ ਸ਼ਾਹ ਨੇ ਘੋੜਸਵਾਰ ਹਲਕਾਰੀ ਜ਼ੈਨ ਖਾਨ ਵੱਲ ਜੰਗ ਦੀ ਨੀਤੀ ਸਮਝਾਉਣ ਲਈ ਤੁਰੇ ਅਸੀਂ ਆਪਣੇ ਲਗਭਗ 2.5 ਲੱਖ ਦੇ ਲਸ਼ਕਰ ਨਾਲ ਇਹਨਾਂ ਨੂੰ ਪਿੱਛੋਂ ਘੇਰਾਂਗੇ ਸਾਡੇ ਲਸ਼ਕਰ ਵਿੱਚ 1.5 ਲੱਖ ਦੇ ਕਰੀਬ ਘੋੜਸਵਾਰ ਹਨ ਸੋ ਤੜਕੇ ਪਹਿਲੇ ਪੈਰ ਹੀ ਇਹਨਾਂ ਤੀਕ ਪਹੁੰਚ ਜਾਵਾਂਗੇ ਤੇਰੀ ਫੌਜ ਦਾ ਮੈਨੂੰ ਪਤਾ ਹੈ ਤੇ ਮਲੇਰ ਕੋਟੀਆਂ ਦੀ ਜਿੰਨੀ ਵੀ ਹੋਈ ਨਾਲ ਲੈ ਕੇ ਤੁਸੀਂ ਸਿੱਖਾਂ ਨੂੰ ਮੂਰਿਓ ਪੈਣਾ ਹੈ ਇਸ ਤਰ੍ਹਾਂ ਸਾਰਾ ਜੱਥਾ ਸਾਡੇ ਘੇਰੇ ਵਿੱਚ ਆ ਜਾਵੇਗਾ ਧਰਤੀ ਦੀ ਕੋਈ ਫੌਜ ਨਹੀਂ ਜੋ ਚਾਰੇ ਪਾਸਿਆਂ ਤੋਂ ਕਿਰਨ ਮਗਰੋਂ ਵੀ ਬਚ ਸਕੇ ਜ਼ੈਨ ਖਾਨ ਨੇ ਜਾਦੇ ਸੁਨੇਹਾ ਆਪਣੇ ਸਾਥੀ ਫੌਜਦਾਰਾਂ ਨਾਲ ਪੜਿਆ ਤਾਂ ਦਿਵਾਨ ਲਖਮੀ ਨਾਰੈਨ ਬੋਲਿਆ ਐਸੇ ਚੱਕਰ ਵਿਊ ਨੂੰ ਤਾਂ ਅਰਜਨ ਪੁੱਤਰ ਅਭ ਮੰਨਿਉ ਵੀ ਨਹੀਂ ਤੋੜ ਸਕਿਆ ਸੀ ਇਹ ਸਿੱਖ ਕੀ ਬਲਾ ਹਨ ਅਸੀਂ ਕੋ ਦੇ ਲਗਭਗ ਪੈਂਡਾ ਜਿਸ ਵਿੱਚ ਦੋ ਦਰਿਆ ਵੀ ਆਉਂਦੇ ਸਨ ਅਬਦਾਲੀ ਨੇ ਦੋ ਦਿਹਾੜੀਆਂ ਵਿੱਚ ਨਵੇੜ ਲਿਆ ਠੰਡ ਦਾ ਮਹੀਨਾ ਹੋਣ ਕਰਕੇ ਰੁੱਤ ਵੀ ਅਫਗਾਨਾਂ ਦੀ ਮਨਪੌਂਦੀ ਸੀ ਠੰਡੀਆਂ ਲੰਬੀਆਂ ਰਾਤਾਂ ਨੂੰ ਪੈਂਡਾ ਮਾਰਦੇ ਹੋਏ ਅਫਗਾਨ ਤੀਜੇ ਦਿਨ ਸਵਖਤੇ ਹੀ ਮਲੇਰਕੋਟਲੇ ਆਨ ਲੱਥੇ ਸਿੰਘਾਂ ਨੂੰ ਅਬਦਾਲੀ ਦੇ ਆਉਣ ਦੀ ਕੋਈ ਖਬਰ ਨਹੀਂ ਸੀ ਉਹਨਾਂ ਨੂੰ ਤਾਂ ਜ਼ੈਨੇ ਤੇ ਮਲੇਰਕੋਟੀਏ ਭੀਖਨਖਾਨ ਦੇ ਅੱਗੇ ਖਲੋਤੇ ਹੋਣ ਬਾਰੇ ਵੀ ਰਤਾਸੂ ਨਹੀਂ ਸੀ ਉਹਨਾਂ ਦੇ ਤਾਂ ਹੁਣ ਰੁਕਣ ਦਾ ਸਮਾਂ ਸੀ ਰਾਤ ਨੂੰ ਉਹ ਪਿੰਡ ਅ ਤੈਅ ਕਰਦੇ ਸਨ ਤੇ ਅਮਰਤ ਵੇਲਾ ਹੁੰਦੇ ਹੀ ਕਿਤੇ ਪੜਾ ਕਰ ਲੈਂਦੇ ਸਨ ਸਿੱਖ ਸਰਦਾਰਾਂ ਨੇ ਬੀਬੀਆਂ ਬੱਚਿਆਂ ਤੇ ਬਜ਼ੁਰਗਾਂ ਦੇ ਵਹੀਰ ਦਾ ਪੜਾ ਗੁਰਮੇ ਪਿੰਡ ਵਿੱਚ ਕੀਤਾ ਹੋਇਆ ਸੀ ਦੋ ਮਿਸਲਾਂ ਦੇ ਚਨੰਦਾ ਸੂਰਮੇ ਉਸ ਵਹੀਰ ਦੇ ਨਾਲ ਸਨ ਬਾਕੀ ਸਰਦਾਰਾਂ ਨੇ ਸਿੱਖ ਨੌਜਵਾਨ ਲੜਾਕਿਆਂ ਨੂੰ ਨਾਲ ਲੈ ਕੇ ਕੁੱਪ ਪੈਲੇ ਡੇਰਾ ਲਾਇਆ ਹੋਇਆ ਸੀ। ਉਹ ਵਹੀਰ ਦੇ ਕਾਫੀ ਪਿੱਛੇ ਸਨ। ਕੁੱਪ ਤੋਂ ਮਲੇਰਕੋਟਲਾ ਕੋਈ 6 ਮੀਲ ਸੀ। ਸੋ ਹੁਣ ਜਝਾਰੂ ਸਿੰਘਾਂ ਤੇ ਅਫਗਾਨਾਂ ਵਿੱਚ 6 ਮੀਲ ਦੀ ਵਿੱਥ ਰਹਿ ਗਈ ਸੀ। ਪਰ ਸਿੰਘ ਇਸ ਗੱਲੋਂ ਅਣਜਾਣ ਸਨ। ਤੂੰ ਮੈਨੂੰ ਉਹ ਸਾਖੀ ਸੁਣਾ ਮਾਂ ਆਪਣੀ ਮਾਂ ਦੇ ਗੋਡੇ 'ਤੇ ਨਾ ਬੈਠਾ ਇਕਬਾਲ ਬੋਲਿਆ। ਕਿਹੜੀ ਪੁੱਤਰ? ਉਹੀ ਮਾਂ ਬਾਬਾ ਬੰਦਾ ਸਿੰਘ ਦੇ ਸਾਥੀ ਉਸ ਸਿੰਘ ਦੀ ਜਿਹੜਾ ਕਹਿੰਦਾ ਸੀ ਮੇਰੀ ਮਾਂ ਝੂਠ ਬੋਲਦੀ ਹੈ ਪਰ ਤੈਨੂੰ ਤਾਂ ਆਉਂਦੀ ਹੈ ਉਹ ਸਾਖੀ ਪਹਿਲਾਂ ਕਈ ਵਾਰ ਸੁਣਾਈ ਹੋਣ ਕਰਕੇ ਸਾਖੀ ਬਾਲ ਨੂੰ ਯਾਦ ਸੀ ਹਾਂ ਪਰ ਮੇਰਾ ਚਿੱਤ ਕਰਦਾ ਕਿ ਦੁਬਾਰਾ ਸੁਣਾ ਬਾਲ ਨੇ ਇੱਛਾ ਜ਼ਾਹਰ ਕੀਤੀ ਤੇ ਮਾਂ ਨੇ ਸੁਣਾਉਣੀ ਸ਼ੁਰੂ ਕੀਤੀ ਇਹ ਕਥਾ ਗੁਰਦਾਸ ਨੰਗਲ ਤੋਂ ਸ਼ੁਰੂ ਹੁੰਦੀ ਹੈ ਪੁੱਤਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ